ਕੀ ਨਾਮ ਹੈ ਤੁਹਾਡਾ ਜੀ ਲਪ੍ਰਿਤ ਕੌਰ ਲਪ੍ਰਿਤ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਅਜੀਤ ਨਗਰ ਸਲਾਮਾਬਾਦ ਤੇ ਇੱਥੇ ਕਿਹੜੀ ਜਗ੍ਹਾ ਆਏ ਸੀ ਤੁਸੀਂ ਕੋਈ ਕੰਮ ਆਏ ਸੀ ਹਾਂਜੀ ਸਰ ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਭਾਦਰਪੁਰ ਆਪਣੇ ਨਾਨ ਦੇ ਘਰੋਂ ਅੱਛਾ ਜੀ ਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ ਸਰ ਮੈਂ ਗੁੜੀਆਂ ਨੂੰ ਲੈਣ ਆਈ ਸੀ ਆਪਣੀ ਨੂੰ ਤੇ ਉੱਥੇ ਖੜੀ ਸੀ ਐਕਟਿਵਾ ਤੇ ਉੱਤੇ ਨਾ ਜੀ ਪਿੱਛੋਂ ਦੀ ਚੋਰ ਆਇਆ ਤੇ ਚੈਨੀ ਤੇ ਵਿੱਚ ਸਿੰਗੀ ਸੀਗੀ ਧੋਪੋ ਕੇ ਲੈ ਗਿਆ ਕਿੰਨੀ ਕੀਮਤ ਸੀਗੀ ਚੈਨੀ ਦੀ ਸੋਨੇ ਦੀ ਸੀ ਚਾਂਦੀ ਦੀ ਸੀਗੀ ਸੋਨੇ ਦੀ ਸਰ ਠੀਕ ਹੈ ਜੀ ਕਿੰਨੀ ਕੀਮਤ ਸੀਗੀ ਜੀ ਇਹ ਰਾਖੋ ਕਿ 60000 ਦੀ ਚਾਹਣਾ ਜੀ 65000 ਦੀ ਸੀ ਸਰ ਅੱਛਾ ਜੀ ਅਬਿੱਤੀ ਸਿੰਗੀ ਸੀ ਸੋਨੇ ਦੀ ਤੇ ਇਤਨਾਲ ਚੈਨੀ ਸੀ ਜੀ ਹਾਂਜੀ ਤੇ ਇਹ ਕਿੱਥੇ ਖੋਇਆ ਵਾਕਿਆ ਕਿਹੜੀ ਕਿ ਜਗ੍ਹਾ ਦੀ ਬਧਰਪੁਰ ਦੇਵਨਗਰ ਦੇਵਨਗਰ ਤੁਸੀਂ ਉਹ ਪਹਿਚਾਨਦੇ ਹੋ ਉਹਨਾਂ ਨੂੰ ਕੋਈ ਦੇਖੇਗੀ ਜਾਂ ਕੁਝ ਛੋਟਪੜਕੇ ਲਈ ਨੀਓ ਵਗੈਰਾ ਸਾਰਾ ਕੁਝ ਆ ਮੇਰੇ ਕੋਲ ਸਾਰੀਆਂ ਅਸੀਂ ਕੈਮਰੇ ਚੋਂ ਕਢਵਾ ਲਈਆਂ ਜਿੰਨੇ ਨੇ ਸੀਗੀਆਂ ਨਾ ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ ਸਾਫ਼ ਹੀ ਨਜ਼ਰ ਆਂਦਾ ਚੋਰ ਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ पहचान सकती हूँ बिल्कुल मतलब ਫੋਟਾ वगैरह सारा कुछ ਹੈਗਾ ਹਾਂ ਸੀਸੀਟੀਵੀ ਦੇ ਵਿੱਚ ਆ ਗਿਆ ਜੀ ਹਾਂਜੀ ਸਰ ਆ ਗਿਆ ਸਾਰਾ ਵਾਰਦਾਤ ਪੂਰੀ ਆਈ ਹੈ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀ ਸਰ ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਤੇ ਇੱਕ ਪਿੱਛੇ ਬੈਠਾ ਸੀ ਠਾਣਾ ਕਿਹੜਾ ਪੈਂਦਾ ਜੀ ਸਿਟੀ ਜਨ ਸਿਟੀ ਜੀ ਤੁਸੀਂ ਉਹ ਪੁਲਿਸ ਨੂੰ ਖਲਾ ਦੇਤੀ ਜੀ अच्छा जी ठीक है जी की जी। पर मन को अपील ਤੁਹਾਡੀ ਜੇ ਜਰ ਕਰਦੀ ਵੀ ਮੇਰਾ ਸਮਾਨ ਚੋਰ ਨੂੰ ਫੜਿਆ ਜਾਵੇ ਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ ਹਾਂਜੀ ਬਤ ਕੀ ਨਾਮ ਹੈ ਤੁਹਾਡਾ ਜੀ ਮੇਰੇ ਸਰਿਕਾ ਕੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਭਾਦਰਪੁਰ ਦੇਵਨਗਰ ਕੀ ਵਾਕਿਆ ਹੋਇਆ ਜੀ ਅੱਜ ਅੱਜ ਮੇਰੇ ਭਾਬੀ ਆਈ ਸੀ ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਨਾ ਦੀ ਇਹ ਜੌਬ ਕਰਦੀ ਹੈ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਹੈ ਦਿੱਲੀ ਅੱਜ ਵੀ ਇੱਥੇ ਸੀ ਅਸੀਂ ਤੇ ਨਾ ਲੈਣ ਆਏ ਆ 1:30 ਵਜੇ ਤੇ ਇਹਨਾਂ ਨੇ ਫੋਨ ਕੀਤਾ ਮੋਰੇ ਸਾਡੇ ਜਗਰਾਤਾ ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ ਤੇ ਉੱਤੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆਂ ਲੈ ਕੇ ਆਜੋ ਜਿੱਦ ਜਿੱਦ ਫੋਨ ਕਰਨ ਲੱਗੇ ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿੱਦਾਂ ਹੀ ਰੁਕੇ ਐਕਟਿਵਾ ਤੇ ਏ ਮਤਲਬ ਪਹਿਲਾਂ ਟੈਂਟ ਦੇ ਸਮਾਨ ਨੂੰ ਹੱਥ ਲਾਣ ਲੱਪੇ ਆ ਕਿਨਾਂ ਨੂੰ ਪਤਾ ਨਾ ਸ਼ੱਕ ਨਾ ਭਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ ਤੇ ਫਿਰ ਜਿੱਦਾਂ ਹੀ ਉਹ ਇਹ ਗੱਲ ਕਰ ਰਹੇ ਸੀ ਉਹਨੇ ਇੱਕਦਮ ਪਿੱਛੋ ਚਬੱਟ ਮਾਰ ਕੇ ਚੈਨੀ ਕੋਲੀ ਇਹਨਾਂ ਦੀ ਲੈ ਕੇ ਧੋੜ ਗਿਆ ਇੱਕ ਬਾਈਕ ਤੇ ਸੀਗਾ ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋ ਕੇ ਬਾਈਕ ਤੇ ਬਹਿ ਕੇ ਧੋੜ ਗਿਆ ਹਾਂਜੀ ਇਹ ਕੀ ਕੰਮ ਕਰਦੇ ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਕੋਲੀ ਹੋ ਉਹ ਮੇਰੇ ਪਰਜਾਈ ਨੇ ਲਗਪ੍ਰੀਤ ਹਾਂਜੀ ਕੀ ਕੰਮ ਕਰਦੇ ਇਹ ਵੀ ਪੁਲਿਸ ਕਿਨੇ ਅੱਛਾ ਜੀ ਇਹ ਕਿੰਨੇ ਕ ਵਜੇ ਦੀ ਵਾਰਦਾਤ ਹੈ 1.3 ਵਜੇ ਠੀਕ ਹੈ ਜੀ ਉਹ ਚਿਹਰੇ ਸਪਸ਼ਟ ਆਏ ਨੇ ਹਾਂ ਜੀ ਸਾਰਾ ਕੁਝ ਸਪਸ਼ਟ ਆ ਗਿਆ ਹੋਇਆ ਆ ਤੇ ਉਹ ਸੀਸੀਟੀਵੀ ਦੇਖੀ ਤੁਸੀਂ ਹਾਂ ਜੀ ਹਾਂ ਜੀ ਦੇਖ ਲਈ ਆ ਮਤਲਬ ਜੇ ਇਦਾਂ ਕੋਈ ਬੱਚੀ ਨਾਲ ਹੁੰਦੀ ਜਾਂ ਕੁਝ ਹੁੰਦਾ ਕੁਝ ਕਰ ਮਤਲਬ ਕਰ ਦਿੰਦੇ ਫਿਰ ਜਿਆਦਾ ਸੀਗੇ ਅਸੀਂ ਇਕੱਲੇ ਸੀਗੇ ਉਹ ਵੀ ਇੱਕਦਮ ਖਿੱਚੇ ਉਹਨਾਂ ਨੇ ਉਹ ਵੀ ਡਰ ਗਏ ਇੱਕਦਮ ਹੀ ਪਤਾ ਨਹੀਂ ਲੱਗ ਰਿਹਾ ਸਹਿਮ ਗਏ ਉਹ ਵੀ ਹਾਂ ਜੀ ਤੁਸੀਂ ਕਰ ਰਹੇ ਨੇ ਇੱਕ ਮੈਨਾ ਉਹ ਅਜਿਹੇ ਨੇ ਇਸ ਤਰ੍ਹਾਂ ਦੀ ਵਾਰਦਾਤ ਸਾਨੂੰ ਵੀ ਦੇਖੀ ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਦੇਖੇ ਮਤਲਬ ਕਿ ਸੋਚੇ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਇਦਾਂ ਦੇ ਕੋਈ ਕਾਨੂੰਨ ਬਣਾਣ ਕਿ ਇਦਾਂ ਕੁਝ ਹੋਵੇ ਹੀ ਨਾ ਅੱਗੇ ਤੋਂ ਕਿਉਂਕਿ ਇੱਥੇ ਤਾਂ ਮਹਿਲ ਮਹਿਲੇ ਨਾਲ ਆਏ ਦਿਨ ਉੱਦਦਾ ਹੁੰਦਾ ਹੀ ਆ ਕੋਈ ਐਕਟੀਵਿਟੀ ਤਾਂ ਕਦੇ ਕਿਚੈਨ ਨਹੀਂ ਹੋ ਕੇ ਚੱਲ ਜਾਂਦੀ ਆ ਕਦੇ ਕੁਝ ਕਦੇ ਕੁਝ ਜੇ ਕਿਸੇ ਬੱਚੇ ਦੇ ਚੋਟ ਲੱਗ ਜੇ ਮਤਲਬ ਜੇ ਬੱਚਾ ਵਗੈਰਾ ਨਾਲ ਹੋਵੇ ਕੁਝ ਕਿਸੇ ਨੂੰ ਮਿਸਾਈਪਨੀ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ ਇਸ ਲਈ ਜੇ ਤਾਂ ਸਰਕਾਰ ਨੂੰ ਚਾਹੀਦਾ ਕਿ ਹਾਂ ਇਦਾਂ ਦੀਆਂ ਘਟਨਾਵਾਂ ਹੋਣ ਹੀ ਨਾ ਪਹਿਲਾਂ ਵੀ ਬੜੀ ਵਾਰਦਾਤਾਂ ਹੁੰਦੀਆਂ ਹਾਂਜੀ ਹੁੰਦੀਆਂ ਆ ਰੋਜ਼ ਸੁਣਦੇ ਹੀ ਅਸੀਂ ਤਾਂ ਦੇਖਦੇ ਸੀ ਅਰੇ ਗਾਲੀ ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਇਦਾਂ ਹੋ ਜਾਣਾ ਆ ਹਾਂਜੀ ਹੁਣ ਸੈਮੀ ਵਾਇਟ ਡਰੇ ਹੋਏ ਰੋਟੀ ਵੀ ਨਹੀਂ ਖਾਦੀ ਐ ਹੁੰਦੇ ਹਿੱਟ ਫਿਰ ਘੁੰਮਦੇ ਵੇਂਡ ਉਧਰ ਡਰੇ ਡਰੇ ਇਹ ਮੰਤਰ ਗਲੀ 'ਚ ਬੈਠੇ ਹੋਏ ਸੀ ਬਾਹਰ ਕੌਣ ਜੀ ਮਦਰ ਮੇਰੇ ਇਹਨਾਂ ਨਾਲ ਵੀ ਕੁਵਾਰ ਦਾ ਹਾਂ ਜੀ ਇਹ ਨਾ ਬਾਹਰ ਬੈਠੇ ਹੋਏ ਸੀ ਬੰਦੇ ਆਏ ਤੇਨੇ ਉਹ ਤੋਂ 9000 ਰੁਪਏ ਖੋ ਕੇ ਲੈ ਗਏ ਠੀਕ ਬਤਾ ਦੇ ਇੱਕ ਇੱਕ ਅਲੱਗ ਘਟਨਾ ਜੀ ਹਾਂ ਜੀ ਇਹ ਅਲੱਗ ਘਟਨਾ ਹੈ ਉਹ ਵੀ ਇਸੇ ਗਲੀ ਦੇ ਯਤ ਤੋਂ ਹੀ ਲੈ ਗਏ ਸੀ ਇੱਕ ਦੂਜੀ ਕਰ ਰਹੇ ਇਹ ਬਸ 4-5 ਮਹੀਨੇ ਪਹਿਲਾਂ ਦੀ ਗੱਲ ਆ ਪੈਸੇ ਖੋ ਕੇ ਲਗੇ ਹੋਰ ਪੈਸੇ ਖੋ ਕੇ ਲੈ ਗਏ